ਕੇਂਦਰ ਜਾਂ ਪੰਜਾਬ ਸਰਕਾਰ ਸਾਡੇ ਸਿੱਖਾਂ ਦੀ ਕਿੱਡੀ ਦੁਸ਼ਮਣ ਬਣੀ ਹੋਈ ਆ ਉਹ ਸਾਡੇ ਨੌਜਵਾਨੀ ਨੂੰ ਨਸ਼ਿਆਂ ਚ ਵੀ ਮਾਰਨਾ ਚਾ ਰਹੀ ਆ ਸਾਡੇ ਕਿਸਾਨਾਂ ਨਾਲ ਵੀ ਕੋਈ ਗੱਲ ਨਹੀਂ ਸੁਣ ਰਹੀ ਸਾਡੇ ਹੋਰ ਜੋ ਬੇਅਦਬੀਆਂ ਦਾ ਜੋ ਇਨਸਾਫ ਆ ਉਹ ਉਹ ਨਹੀਂ ਦੇ ਰਹੀ ਇਹ ਦੋ ਸਰਕਾਰਾਂ ਬਦਬੀਆਂ ਦੇ ਇਨਸਾਫ ਵਾਸਤੇ ਬਣੀਆਂ ਪਰ ਉਹ ਜਿਉਂ 24 ਘੰਟੇ ਦਾ ਕਹਿੰਦੇ ਸੀ ਮੁੜ ਕੇ ਹੋਣਾ ਪਤਾ ਨਹੀਂ 2-3 ਸਾਲ ਐਸ ਸਰਕਾਰ ਨੇ ਹੋ ਚੱਲੇ ਆ ਤੇ ਬੇਅਦਬੀਆਂ ਦਾ ਇਨਸਾਫ ਤੇ ਕੀ ਹੋਣਾ ਸੀ ਦਿਨ-ਬਦੇਨ ਹੋਰ ਬੇਅਦਬੀਆਂ ਹੋ ਰਹੀਆਂ ਉਹਦੇ ਵਾਸਤੇ ਜਿਹੜਾ ਇੱਕ ਆਕਾਲ ਤਖਤ ਸਾਹਿਬ ਨੇ ਹੁਕਮਨਾਮਾ ਵੀ ਜਾਰੀ ਕੀਤਾ ਕਿ ਉਥੇ ਹਰੇ ਗੁਰਦੁਆਰੇ ਚ ਜਿਹੜੀ ਆ ਉਹ 24 ਘੰਟੇ ਉਹਦੀ ਇਹ ਕੁਛ ਪਹਿਰੇਦਾਰ ਵੀ ਹੋਣੀ ਚਾਹੀਦੀ ਆ ਤੇ ਉਹ ਉਹਦੇ ਅਸਰੋਮਨੀ ਕਮੇਟੀ ਉਹਨਾਂ ਵੀ ਲਾਗੂ ਨਹੀਂ ਕਰ ਰਹੀ ਦੂਸਰਾ ਜਿਹੜਾ ਆਪਾਂ ਇਹ ਜਿਹੜੀ ਸਾਡੇ ਕਿਸਾਨਾਂ ਦੀ ਆ ਜਾਂ ਸਾਡੇ ਨੌਜਵਾਨਾਂ ਦੀ ਆ ਸਰਕਾਰ ਕੋਈ ਗੱਲ ਨਹੀਂ ਸੁਣ ਰਹੀ ਹੁਣ ਤੁਸੀਂ ਐਡੀ ਬਹੁਤ ਦੇ ਬਾਅਦ ਜਿਤਾਉਣ ਦੇ ਬਾਵਜੂਦ ਵੀ ਸਰਕਾਰ ਉਹਨਾਂ ਅਮਰਤਪਾਲ ਨੂੰ ਜਾਂ ਹੋਰ ਉਹਨਾਂ ਦੇ ਜਿਹੜਾ ਸਾਥੀਆਂ ਤੇ ਐਨਐਸਏ ਹੋਰ ਵਧਾ ਰਹੀ ਆ ਉਹਨੂੰ ਛੱਡ ਨਹੀਂ ਰਹੀ ਇਹ ਜਿਹੜਾ ਕੇਸ ਜਿਹੜਾ ਕੇਸ ਆਪਣੇ ਸਾਰਿਆਂ ਨੂੰ ਇੱਕ ਬਹੁਤ ਵੱਡਾ ਤੁਸੀਂ ਅੱਜ ਵੀ ਬੜਾ ਵੱਡਾ ਯੋਗਦਾਨ ਹੰਬੜਾ ਮਾਰਿਆ ਸਰਕਾਰ ਨੂੰ ਮੇਰੇ ਖਿਆਲ ਕਿ ਤੁਸੀਂ ਜਗਾਉਣ ਵਾਸਤੇ ਕਾਮਯਾਬ ਹੋਵਗੇ ਹੋਰ ਜਿਹੜੀਆਂ ਆਪਣੀਆਂ ਸਿੱਖ ਸੰਸਥਾਵਾਂ ਤੇ ਜੋ ਆਪਾਂ ਦੇਖ ਰਹੇ ਆ ਕਿ ਸਾਡੀ ਜੋ ਰਵਾਇਤੀ ਲੀਡਰਸ਼ਿਪ ਸੀ ਇਹ ਸਾਰੀਆਂ ਜਿਹੜੀਆਂ ਸਾਡੇ ਗੱਲ ਇਹ ਗੁਲਾਮੀ ਜਾਂ ਬਿਮਾਰੀਆਂ ਜਾ ਨਸ਼ਿਆਂ ਦਾ ਪ੍ਰਕੋਪ ਇਹ ਸਾਡੀ ਲੀਡਰਸ਼ਿਪ ਦੀ ਹਨ ਗੈਲੀ ਕਰਕੇ ਆਇਆ ਕਿਉਂ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਸੰਭਾਲੀ ਨਹੀਂ ਕਿਉਂਕਿ ਉਹਨਾਂ ਨੇ ਨਾ ਤੇ ਉਹ ਇੱਕ ਹੀ ਧਿਰ ਸੀ ਉਹ ਰਾਜਨੀਤਿਕ ਤੌਰ ਤੇ ਵੀ ਇੱਕ ਕਾਬਲ ਸੀ ਸਰਕਾਰ 'ਚ ਵੀ ਤੇ ਉਹਨਾਂ ਦੇ ਅਧਿਹਨੀ ਸ਼੍ਰੋਮਣੀ ਕਮੇਟੀ ਸੀ ਤੇ ਉਹਨਾਂ ਨੇ ਇਹ ਇਹ ਧਰਮ ਪ੍ਰਚਾਰ ਦਾ ਹੋਰ ਜਿਹੜੇ ਕੰਮ ਕਰਨੇ ਸੀ ਗੁਰਦੁਆਰਿਆਂ ਦੀ ਸਾਂਭ ਸੰਭਾਲ ਚੰਗੀ ਤਰੀਕੇ ਨਾਲ ਕਰਨੀ ਸੀ ਉਹ ਨਾ ਕੀਤੀ ਨਹੀਂ ਉਹਨਾਂ ਨੇ ਜਿਹੜੇ ਗੁਰੂ ਦੋਖੀ ਜਿਹੜੇ ਗੁਰੂ ਗ੍ਰੰਥ ਸਾਹਿਬ ਦੀਆਂ ਬਦਮੀਆਂ ਕਰਨ ਵਾਲੇ ਸੀ ਉਹਨਾਂ ਨਾਲ ਯਾਰੀਆਂ ਪਾਲੀਆਂ ਉਹਨਾਂ ਨੂੰ ਹਰ ਮੋੜ ਤੇ ਬਚਾਉਣ ਦੀ ਕੋਸ਼ਿਸ਼ ਕੀਤੀ ਉਹੜਾ ਜੇ ਤੁਸੀਂ ਸਾਰੇ ਜਾਣੀ ਜਾਣੋ ਕਿ ਉਹਨਾਂ ਨੂੰ ਅੱਜ ਤੱਕ ਵੀ ਹੁਣ بڑے بڑے ਵੱਡੇ ਖਲਾਸੇ ਹੋ ਰਹੇ ਆ ਕਿ ਉਹ ਉਹ ਕੀ ਕੀ ਹੁੰਦਾ ਰਿਹਾ ਸਾਰੇ ਜਾਣੇ ਮਿਲਜੋਲ ਕੇ ਚੱਲਦੇ ਰਹੇ ਤੇ ਸਿੱਖ ਕੌਮ ਨਾਲ ਤਰੋ ਘਮਾਉਂਦੇ ਰਹੇ ਤੇ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਆਪਾਂ ਤੁਹਾਡੇ ਸਾਹਮਣੇ ਆ ਰਹੀਆਂ ਤੇ ਹੁਣ ਆਪਾਂ ਨੂੰ ਇਹ ਸੋਚਣਾ ਪਊਗਾ ਕਿ ਆਪਾਂ ਜਿਹੜੀ ਰਵਾਇਤੀ ਲੀਡਰਸ਼ਿਪ ਤੋਂ ਕਿਸ ਤਰੀਕੇ ਨਾਲ ਖੇੜਾ ਛੜਾਈਏ ਆਪਾਂ ਨੂੰ ਨੌਜਵਾਨਾਂ ਨੂੰ ਨੌਜਵਾਨਾਂ ਆਗੂਆਂ ਨੂੰ ਅੱਗੇ ਲੈ ਕੇ ਆਈਏ ਇਹ ਇਹ ਤੁਸੀਂ ਸਾਰੇ ਇੱਕ ਅਮਰਪਾਲ ਠੀਕ ਹੈ ਕਿ ਉਹ ਜੇਲ੍ਹ ਚ ਆ ਪਰ ਤੁਸੀਂ ਵੀ ਸਾਰੇ ਅਮਰਪਾਲ ਦੀ ਜਗ੍ਹਾ ਤੇ ਆਪਣੀ ਆਪਣੀ ਡਿਊਟੀ ਨਿਭਾ ਰਹੇ ਹੋ ਜੋ ਤੁਸੀਂ ਵੀ ਤਕੜੇ ਹੋ ਨੌਜਵਾਨਾਂ ਨੂੰ ਤੁਸੀਂ ਰਾਜਨੀਤੀ ਚ ਵੀ ਅੱਗੇ ਆਓ ਤੁਸੀਂ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੋਣ ਵਾਲੀ ਆ ਉਹ ਚ ਵਿਵਾਦ ਚੜ ਕੇ ਅੱਗੇ ਆਓ ਤੇ ਜਿਹੜਾ ਕਿ ਆਪਾਂ ਇਹ ਜੋ ਏ ਹੋ ਰਿਹਾ ਸਾਡੇ ਸਮਾਜ ਚ ਜੋ ਨਸ਼ਿਆਂ ਦਾ ਵਰਤਾਰਾ ਵਾ ਜਾਂ ਸਾਡੀ ਰਾਜਨੀਤਿਕ ਜਿਹੜੀ ਕਰਪਸ਼ਨ ਆ ਇਹੋ ਜਿਹਾ ਕਿ ਗੱਦੀ ਦਾ ਹੀ ਇੱਕ ਚਸਕਾ ਰਹਿ ਗਿਆ ਬਾਕੀ ਕੋਈ ਸਾਡੇ ਸਾਡੇ ਨਾਲ ਜੋ ਮਰਜ਼ੀ ਵਾਪਰਦਾ ਰਹੇ ਸਾਡੇ ਲੀਡਰਸ਼ਿਪ ਨੂੰ ਕੋਈ ਵੀ ਉਹਦੀ ਚਿੰਤਾ ਨਹੀਂਗੀ ਇਸ ਕਰਕੇ ਆਪਾਂ ਸਾਰੇ ਉਨ ਉਠੀਏ ਹੰਬੜਾ ਮਾਰੀਏ ਆਪਣੀ ਨੌਜਵਾਨੀ ਨੂੰ ਇਦਾਂ ਮਰਦਿਆਂ ਨਹੀਂ ਦੇਖ ਸਕਦੇ ਆਪਾਂ ਆਉਣ ਵਾਲੀਆਂ ਪੀੜੀਆਂ ਆਪਣੀ ਨਸ਼ਲ ਕੁਸ਼ੀ ਹੋ ਰਹੀ ਆ ਆਉਣ ਵਾਲੇ ਇੱਕ ਚ ਆਪਾਂ ਕੀ ਆਪਾਂ ਆਪਣਾ ਕੀ ਰੋਲ ਨਿਭਾ ਕੇ ਗਏ ਉਹ ਵੀ ਦੇਖਿਆ ਜਾਣਾ ਵਾ ਇਸ ਕਰਕੇ ਆਪਾਂ ਆਪਣੀਆਂ ਦੇ ਜਿੰਦੀਆਂ ਠੀਕ ਲੰਘ ਜਾਣ ਗਿਆ ਪਰ ਆਉਣ ਵਾਲੀਆਂ ਜਿਹੜੀਆਂ ਨਸਲਾਂ ਉਹਦੇ ਵਾਸਤੇ ਸਾਡਾ ਪਾਣੀ ਵੀ ਨਾਰਿਆ ਅੱਜ ਦਾ ਹਣਾ ਲੱਖਾ ਸੁਧਾਨਾ ਜੀ ਹੋਰ ਬਿਲਾਰੇ ਵੀ ਬੋਲ ਕੇ ਗਏ ਤਾਂ ਅਸੀਂ ਹਵਾ ਆਪਣੀ ਨੂੰ ਵੀ ਬਰਬਾਦ ਕਰ ਲਿਆ ਅਸੀਂ ਹਵਾ ਨੂੰ ਵੀ ਧਰਤੀ ਨੂੰ ਵੀ ਮਿੱਟੀ ਨੂੰ ਵੀ ਸਭ ਕੁਝ ਅਸੀਂ ਸਭ ਬਰਬਾਦ ਕਰ ਲਿਆ ਉਹਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਜਾਗਣਾ ਪਊ ਆਪਾਂ ਨੂੰ ਦੁਬਾਰਾ ਸੋਚਣਾ ਪਊਗਾ ਤੇ ਉਹ ਇਹ ਸਾਰੀਆਂ ਚੀਜ਼ਾਂ ਵਾਸਤੇ ਧਿਆਨ ਦੇਣ ਦੀ ਆਪਣਾ ਖੇਤੀ ਮਾਡਲ ਜਾਂ ਹੋਰ ਜਿਹੜੀਆਂ ਚੀਜ਼ਾਂ ਪਾਣੀ ਦੀ ਘੱਟ ਵਰਤੋਂ ਵਾਲੀਆਂ ਫਸਲਾਂ ਹੋਰ ਵਾਤਾਵਰਣ ਨੂੰ ਬਚਾਉਣ ਵਾਸਤੇ ਵੱਧ ਤੋਂ ਵੱਧ ਰੁੱਖ ਜਿਹੜੇ ਨਸ਼ਿਆਂ ਦੇ ਜਿਹੜਾ ਵੱਧ ਰਿਹਾ ਉਹਦੇ ਵਾਸਤੇ ਆਪਾਂ ਸਾਰੇ ਜਣੇ ਕੋਈ ਵੱਡੀ ਲਹਿਰ ਪੈਦਾ ਕਰਕੇ ਸਰਕਾਰ ਨੂੰ ਵੀ ਮਜਬੂਰ ਕਰੀਏ ਤੇ ਆਪ ਵੀ ਅੱਗੇ ਮੋਰੇ ਹੋ ਕੇ ਕੋਈ ਧਰਮ ਪ੍ਰਚਾਰ ਦੀ ਕੋਈ ਖਾਲਸਾ ਵੀ ਹੀਰ ਵਾਂਗੂ ਆਪਾਂ ਲਹਿਰ ਖੜੀ ਕਰੀਏ ਕਿ ਜਿਹੜੀ ਸਾਡੀ ਨੌਜਵਾਨੀ ਨੂੰ ਮੋੜ ਕੇ ਫਿਰ ਉਹਨਾਂ ਦਾ ਮੂੰਹ ਅਨੰਦਪੁਰ ਵਾਲੇ ਪਾਸੇ ਕਰੇ ਇਹ ਸਾਰੀਆਂ ਚੀਜ਼ਾਂ ਤਾਂ ਹੀ ਸੰਭਵ ਆ ਜੇ ਅਸੀਂ ਇੱਕੋ ਵਾਂਗੇ ਤੇ ਕਿਉਂ ਸਾਡੀ ਜਿਹੜੀ ਲੀਡਰਸ਼ਿਪ ਪ੍ਰਾਣੀ ਆ ਵੀ ਤੁਸੀਂ 30 40 25 ਸਾਲ ਤੋਂ ਵੇਖ ਰਹੇ ਜੋ ਉਹਨਾਂ ਦਾ ਉਹਨਾਂ ਦੀ ਪਤਾ ਨਹੀਂ ਕਿ ਕਿਸੇ ਮਸਲੇ ਤੇ ਵੀ ਸਹਿਮਤੀ ਨਹੀਂ ਹੋ ਰਹੀ ਕਿਉਂ ਕੇਂਦਰ ਸਰਕਾਰ ਤੇ ਸਾਡੀ ਨਸ਼ਲ ਕੁਸ਼ੀ ਕਰਨੀ ਚਾਹ ਰਹੀ ਹੈ ਪਰ ਸਾਡੇ ਲੀਡਰ ਵੀ ਆਪੋ ਆਪਣੀਆਂ ਦਫਲੀਆਂ ਵਜਾ ਰਹੇ ਆ ਇਸ ਕਰਕੇ ਆਪਾਂ ਸਾਰਿਆਂ ਨੂੰ ਉਹਨਾਂ ਨੂੰ ਮਜਬੂਰ ਕਰੀਏ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਅਕਾਲ ਤਖਤ ਦੀ ਗਵਾਈ ਚ ਇੱਕ ਝੰਡੇ ਥੱਲੇ ਇਕੱਠੇ ਹੋਈਏ ਉਹਦੇ ਵਾਸਤੇ ਅਸੀਂ ਆਉਣ ਵਾਲੇ ਸਮੇਂ 'ਚ ਤੁਹਾਡੇ ਘਰ ਘਰ ਪਿੰਡ ਪਿੰਡ ਤੱਕ ਪਹੁੰਚ ਜ਼ਿਲ੍ਹੇ ਜ਼ਿਲ੍ਹੇ ਤੱਕ ਪਹੁੰਚ ਕਰਾਂਗੇ ਤੇ ਤੁਸੀਂ ਆਪਣੇ ਸਾਰੇ ਜਣੇ ਜਿਹੜੇ ਯੋਗ ਵਾਗੂ ਆਪਣਾ ਲੱਭੀਏ ਤੇ ਜਿਹੜੇ ਉਹਨਾਂ ਦੇ ਹੱਥ 'ਚ ਆਪਣੀ ਵਾਗ ਡੋਰ ਲਈਏ ਜਿਹੜੀ ਕਿ ਹੁਣ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੋਣੀ ਆ ਉਹਦੇ ਵਾਸਤੇ ਵੀ ਅਸੀਂ ਤੁਹਾਡੇ ਸਾਰੇ ਸ਼ਰਨਾਂ 'ਚੋਂ ਅਪੀਲ ਕਰਦੇ ਕਿ ਅਸੀਂ ਵੀ ਤੁਹਾਡੇ ਕੋਲ ਪਹੁੰਚਾਂਗੇ ਤੇ ਤੁਸੀਂ ਵੀ ਜਿਹੜੇ ਇਸ ਸੇਵਾ ਕਰਨੀ ਚਾਹ ਰਹੇ ਆ ਉਹ ਵੀ ਸਾਡੇ ਨਾਲ ਸੰਪਰਕ ਕਰਨ ਤੇ ਆਪਾਂ ਕੋਈ ਚੰਗੇ ਜਿਹੜੇ ਯੋਗ ਧਰਮੀ ਪੁਰਸ਼ ਜਿਹੜੇ ਸਿੱਖ ਪੰਥ ਦੀ ਗੱਲ ਜੁਰਤਨਾ ਕਰ ਸਕਦੇ ਹੋਣ ਉੱਤੇ ਪਹਿਰਾ ਦੇ ਸਕਦੇ ਹੋਣ ਜਿਹੜੇ ਧਰਮ ਪਰਵਰਤਨ ਜੋ ਹੋ ਰਿਹਾ ਜਾਂ ਇਹੋ ਜਿਹੀਆਂ ਚੀਜ਼ਾਂ ਜੋ ਨਸ਼ਿਆਂ ਦਾ ਕਹਿਰ ਵਾਪਰ ਰਿਹਾ ਉਹਨੂੰ ਆਪਾਂ ਰੋਕ ਸਕੀਏ ਤੇ ਆਪਣੀ ਜਿਹੜੀ ਸਿੱਖੀ ਦੀ ਨਿਆਰੇ ਹੋ ਹੁੰਦਿਆ ਉਹਨੂੰ ਬਰਕਰਾਰ ਰੱਖ ਸਕੀਏ ਇਹ ਇਹ ਜਿਹੜੀਆਂ ਸਾਰੀਆਂ ਇਹ ਬੇਨਤੀਆਂ ਤੁਹਾਡੇ ਚਰਨਾਂ